ਹਾਂਜੀ ਇਹਨਾਂ ਦਾ ਗੋਡਾ ਨੂੰ ਨੁਕਸੇ ਸੀਗਾ ਤੇ ਇਹਨਾਂ ਕੋਲ ਪ੍ਰੈਸ਼ਨ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰੈਸ਼ਨ। ਕਿਹਦੀ ਹੋਈ ਅੱਜ ਛੁੱਟੀ ਮਿਲਣੀ ਸੀਗੀ ਕੋਈ ਟੀਗਾ ਟੀਗਾ ਕੋਈ ਲੱਗ ਗਿਆ ਇਹਨਾਂ ਕੋਲੋਂ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪੈਸੇ ਵੀ ਲਲੇ ਆ 4.5 ਲੱਖ ਰੁਪਈਆ ਇਹਨਾਂ। ਅੱਛਾ ਜੀ। ਹਾਂਜੀ ਕਹਿੰਦਾ ਪੁਲਿਸ ਮੁਲਾਦਮ ਆਏ ਹੋਏ ਉਹ ਫੋਨ ਕਰ ਰਹੇ ਆ ਬਿਲਕੁਲ ਨਹੀਂ ਫੋਨ ਚੁੱਕ ਰਹੇ ਫੋਨ ਇਹਨਾਂ ਦਾ ਬੰਦ ਆ ਰਿਹਾ। ਡਾਕਟਰ ਭੱਜ ਗਏ ਸਾਰੇ ਕੋਈ ਲੱਗੇ ਮਥੇ ਨ ਲੱਗਣ ਡਿਆ ਕੋਈ ਇਲਾਜ ਮਿਲਿਆ? ਨਾ ਮਥੇ ਕੋਈ ਨਹੀਂ ਹੈਗਾ ਭੱਜ ਗਏ ਸਾਰੇ। ਕੀ ਇਹ ਕਲੰਬਰ ਨਾਮ ਦੱਸੋਗੇ ਮੇਰਾ ਨਾਮ ਅਰਜਨ ਸਿੰਘ ਹੈ ਮਜੀਠੇ ਰਾਮਾ ਰਹਿਣ ਵਾਲਾ ਤੁਹਾਡੀ ਕੋਣ ਲੱਗਦੇ ਸੀ ਭਾਈ ਇਹ ਮੇਰਾ ਜੀ ਸਾਲੀ ਸਾਹਿਬ ਆ ਜੀ ਕੀ ਗੱਲ ਹੋਈ ਭਾਜੀ ਗੱਲ ਜੀ ਇਹਨਾਂ ਦੇ ਗੋਡਾਂ ਨੂੰ ਨੁਕਸਨ ਸੀਗਾ ਤੇ ਇਹਨਾਂ ਕੋ ਪ੍ਰੈਸ਼ਨ ਕਰਾਇਆ ਸੀਗਾ ਬਿਲਕੁਲ ਠੀਕ ਠਾਕ ਹੋ ਗਿਆ ਪ੍ਰੈਸ਼ਨ ਉਹ ਕੋਈ ਗੱਲ ਬਾਤ ਨਹੀਂ ਹੋਈ ਅੱਜ ਛੁੱਟੀ ਮਿਲਣੀ ਸੀਗੀ ਕੋਈ ਟੀਗਾ ਟੀਗਾ ਕੋਈ ਲੱਗ ਗਿਆ ਇਹਨਾਂ ਕੋਲੋਂ ਗਲਤ ਛੁੱਟੀ ਦੇਣ ਨੂੰ ਤਿਆਰ ਸੀਗੇ ਪਾਹੇ ਵੀ ਲੈ ਲਿਆ 4.5 ਲੱਖ ਰੁਪਈਆ ਨਾ ਹਾਂ ਜੀ ਬੱਥ ਹੋ ਗਿਆ ਮੌਕੇ ਤੇ ਡਾਕਟਰ ਫਰਾਰ ਹੋ ਗਿਆ ਪੁਲਿਸ ਮੁਲਾਜ਼ਮ ਆਏ ਹੋਏ ਨੇ ਉਹ ਫੋਨ ਕਰ ਰਹੇ ਆ ਇਹ ਬਿਲਕੁਲ ਨਹੀਂ ਫੋਨ ਚੁੱਕ ਰਹੇ ਫੋਨ ਇਹਨਾਂ ਦਾ ਬੰਦ ਆ ਰਿਹਾ ਤੁਸੀਂ ਕੀ ਮੰਗ ਰਹੇ ਆਂ ਬਾਈ ਮੰਗ ਕਰਦੇ ਕਾ ਇਨਸਾਫ ਕਰੇ ਜੀ ਸਾਨੂੰ 26 ਸਾਲ ਦੀ ਲੜਕੀ ਦੀ ਹਾਂ ਜੀ ਹਾਂ ਜੀ ਬਲੱਡ ਉਤੰਦੀ ਹੋਂਦੀ ਹੈ ਹਾਂ ਜੀ ਇਹਨਾਂ ਕੋਈ ਚੈੱਕ ਨਹੀਂ ਕੀਤਾ ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਪ੍ਰੈਸ਼ਰ ਤਾਂ ਪਹਿਲਾਂ ਚੜਾਉਂਦੇ ਇਹਨਾਂ ਸਾਡੇ ਕੋਲ ਬਾਅਦ ਤੇ ਮੰਗਾਇਆ ਉਹ ਅਜੇ ਤੱਕ ਨਹੀਂ ਚੜਾਇਆ ਤੇ ਤੜਾਇਆ ਵੀ ਲੱਤ ਹੋ ਗਈ ਉਹਨਾਂ ਨੂੰ ਹਾਂ ਜੀ ਤਾਂ ਖਾਤਰੀ ਜੀ ਬਿਲਕੁਲ ਇਹਨਾਂ ਕੋਈ ਟੀਕਾ ਲਾਤਾ ਛੁੱਟੀ ਦੀ ਤਿਆਰੀ ਕੀਤੀ ਹੋਈ ਹੈ ਇਹਨਾਂ ਹਾਂ ਜੀ ਮੁੰਡਾ ਆਫ ਜੀ ਹਾਂ ਜੀ ਇਹ ਬਿਲਕੁਲ ਡਾਕਟਰ ਨੇ ਤਾਂ ਕਹਿ ਲਾਇਆ ਇਹਦਾ ਕਿਹਨਾ ਹੋਰਾਂ ਤੱਕ ਆਲਾ ਹੋਏਗਾ ਹਾਂ ਗਰੀਬ ਬੰਦੇ ਨਾਲ ਪੈਸੇ ਚੁੱਕ ਚੁੱਕ ਵਿਆਜ ਤੇ ਇਹਨਾਂ ਨੂੰ ਦਿੱਤਾ 4.5 ਲੱਖ ਰੁਪਈਆ ਜੀ ਇਹ ਕੰਦੇ ਪੜੀਏ ਗਰੀਬਾਂ ਦੇ ਰੈਡਰਾਂ ਨੇ ਜੀ ਲੋਕੀ ਰੱਬ ਮੰਦੇ ਜੇ ਰੱਬ ਹੀ ਇਸ ਤਰ੍ਹਾਂ ਦਾ ਕਰੇਗਾ ਤੇ ਕਿਸੇ ਕਿਤੇ ਜੋ ਵੀ ਰਾਮਦੇ ਦੇ ਚਲੋ ਕਰੇ ਦੂਜੇ ਰਾਮਦੇ ਦੇ ਕਰਨਾ ਤੇ ਆਲੀ ਸਾਥ ਤੋਂ ਦੇ ਰੱਬ ਨਹੀਂ ਹੈਗੇ ਇਹ ਲਾਗ ਦੇ ਜਵਾਬ ਨੇ ਉਧਰ ਤਿੰਨ ਚਾਰ ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ ਸਿੰਘ ਜੀ ਕਿੱਥੇ ਰਹਿਣ ਵਾਲੇ ਜੀ ਅੱਗੇ ਬਤਾ ਲਓ ਇਹ ਕੀ ਮੈਟਰ ਜਿਹੜਾ ਤੇ ਹੋਰਵਾ ਘਰਨ ਲਗਾਇਆ ਜੀ ਇਹ ਸਾਰੇ ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਹੀ ਇਹਨਾਂ ਦਾ ਦੀਦੀ ਆਡੀ ਵੱਡੇ 7-8 ਸਾਲਾਂ ਦੇ ਆ ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ ਆ ਟਿਕੋ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੂੰ ਚੜਾਇਆ ਨਹੀਂ ਆਗਾ ਚਾਹੀਏ ਬਲੱਡ ਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੋਦੀ ਰਹੀ ਉਹਨਾਂ ਦੇ ਇਹ ਡਾਕਟਰ ਦਾ ਫਰਜ਼ ਬੰਦਾ ਆਹ ਡੈਨ ਨੀ ਫਰਜ਼ ਬੰਦਾ ਵੀ ਵੇਖੋ ਤੀਪ ਜਾਂ ਬਲੱਡ ਆਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ ਤੇ ਬਾਅਦ ਬਲੀਡਿੰਗ ਉਹਨਾਂ ਨੂੰ ਦੇਰੀ ਜਦੋਂ ਖੂਨ ਖਤਮ ਹੋ ਗਿਆ ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ 6 ਤੋਂ 4-5 ਲੱਖ ਰੁਪਏ ਲਿਆ ਜਾਂਦੇ ਹਾਂਜੀ ਤੇ ਹੁਣ ਤੁਹਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਹਾਂਜੀ ਸਰ ਦੇ ਆਥੀ ਹੋ ਗਈ ਉਹਦੀ ਇਹਨਾਂ ਨੂੰ ਪਤਾ ਨਹੀਂ ਕੀ ਚੱਕਰ ਇੰਜੈਕਸ਼ਨ ਗਲਤ ਜਾ ਲੱਗਾ ਤੇ ਅੰਚੜਾ ਸਟਾਫ ਆ ਉਹ ਕੋਈ ਐਨਿਆ ਐਜੂਕੇਟਿਡ ਇਨਸਾ ਸਟਾਫ ਨਹੀਂ ਹੈਗਾ ਇਹਨਾਂ ਦਾ ਅੱਛਾ ਜੀ ਹਾਂਜੀ ਉਹ ਐਵੇਂ ਹੀ ਰੱਖੇ ਆ ਸਾਰੇ ਜੀ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਡਾਕਟਰ ਭਿਜੋੜੇ ਆ ਜੀ ਡਾਕਟਰ ਕਿੱਥੇ ਭਿਜੋੜੇ ਆ ਤੁਸੀਂ ਕੀ ਮੰਗ ਕਰਦੇ ਭਾਈ ਇਨਸਾਨ ਮਿਲਣਾ ਚਾਹੀਦਾ ਉਹਨੂੰ ਜੀ ਮੋਕੇ ਤੇ ਪੁਲਿਸ ਆਈ ਹੈ ਮੋਕੇ ਦੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਜਸ਼ਨ ਕੀ ਕੋਈ ਗੱਲ ਹੋਣੀ ਆ ਆਪਾਂ ਬਟਾਲੇ ਦੇ ਕੀ ਗੱਲ ਹੋਈ ਆ ਕੀ ਘਟਨਾ ਚੰਗੇ ਭਲੇ ਮੇਰੇ ਮਦਰ ਹੀ ਤੇ ਆਪਾਂ ਪ੍ਰੇਸ਼ਣ ਕਰਾਉਣ ਆਏ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਪ੍ਰੇਸ਼ਣ ਕੀਤਾ ਇਹ ਨਿਊ ਲਾਈਨ ਨਿਊ ਐਲ ਆਈ ਐਫ ਨਿਊ ਲਾਈਨ ਦੇ ਚੋਕ ਲੱਗੇ ਇਹਨਾਂ ਨੇ ਚੰਗਾ ਭਲਾ ਪ੍ਰੇਸ਼ਣ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣਾ ਇਹਨਾਂ ਦਾ ਸਟਾਫ ਚੰਗਾ ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਚਾਹ ਪਾ 3-7 ਦੇਨੇ ਹੋਗੇ ਖੂਨ ਇਹਨਾਂ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਰਹੀ ਕਿੰਨਾ ਇਹਨਾਂ ਨੇ ਬਫ ਚੋਪ ਕਰਕੇ ਖੂਨ ਚੜਾਤਾ ਕਰਨਾ ਮੇਰੀ ਮਾਂ ਪੂਰੀ ਹੋ ਗਈ ਪਹਿਲਾਂ ਪਿਓ ਵੀ ਨਹੀਂ ਨਾ ਪਰ ਬਾਈ ਨਗੇਲੀ ਕੋਈ ਧਿਆਨ ਹੀ ਨਹੀਂ ਇਨਾਂ ਦਾ ਬਲੀਡ ਕੋਨ ਦੇ ਹੀ ਬਲੀਡ ਧਿਆਨ ਹੀ ਨਹੀਂ ਦੇਂਦੇ ਤੁਹਾਨੂੰ ਮੋਟੂ ਚੱਕ ਨੂੰ ਮਿਲੇ ਹੋਗਾ ਡਾਕਟਰ ਭੱਜ ਗਏ ਸਾਰੇ ਕੋਈ ਲਾਗੇ ਮਥੇ ਨ ਲੱਗਣ ਡਿਆ ਕੋਈ ਸਾਫ ਮਿਲੇ ਨਾ ਮਥੇ ਕੋਈ ਨਹੀਂ ਹੈਗਾ ਭਾਈ ਇਹ ਸਾਰੇ ਆ ਵੀ ਕੀ ਗੱਲ ਹੋਈ ਹੋ ਭਾਈ ਗੱਲ ਇਹ ਬੱਕਰਾ ਅਸੀਂ ਗੋਦਿਆਂ ਦਾ ਉਹਦਾ ਕੁੜੀ ਦਾ ਇਹਨਾਂ ਆਪਰੇਸ਼ਨ ਇਹ ਨਾ ਲੈਂਦਾ ਸਾਡੇ ਪੁੱਛਣ ਤੇ ਬਗੈਰ ਹੀ ਲੈਂਦਾ ਨਾ ਆ ਤੁਰੰਤ ਇਹਨੂੰ ਲਾ ਕੇ ਆਪਰੇਸ਼ਨ ਹੋ ਗਿਆ ਤੇ ਸਾਰੀ ਪੇਮੈਂਟ ਆ ਚਾਰਜਿੰਗ ਹੋ ਗਈ ਸਾਰੀ ਪੇਮੈਂਟਾਂ ਦੇ ਜੇ ਜੇ ਛੁੱਟੀ ਦੇਣ ਲੱਗੇ ਕਹਿੰਦੇ ਛੁੱਟੀ ਦੇਣੀ ਹੈ ਤੇ ਛੁੱਟੀ ਦੇਣ ਲੱਗਾ ਕਿ ਪੈਸੇ ਲੈ ਕੇ ਤੇ ਮੁਰਕੇ ਨਾਲ ਜਕਸ਼ਨ ਲਾ ਕੇ ਤਾਂ ਪਤਾ ਨਹੀਂ ਕਿਹੜਾ ਲਾਇਆ ਤੇ ਉਸੇ ਤਾਂ ਮੌਤ ਜਾਂਦੀ ਸੀ ਕਦੋਂ ਤੁਸੀਂ ਦਾਖਲ ਕਰਾਇਆ ਸੀ ਸ਼ਨੀਵਾਰ ਅੱਛਾ ਜੀ ਤੇ ਹੁਣ ਕੀ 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 ਕਹਿੰਦੇ ਕਰੀਸ਼ਨ ਕਿਹਾ ਅਜੇ ਡਾਕਟਰ ਨੇ ਮਿਲਿਆ ਨਹੀਂ ਪਤਾ ਉਹਦੇ ਕੋਈ ਗੱਲ ਨਹੀਂ ਠੀਕ ਚੁੱਤੀ ਦੇ ਦੇਰੀ ਚ ਸਾਰੇ ਲਲੇ ਜਿਹੜੇ ਹੁਣ ਉਹਨਾਂ ਕੋ ਜਸ਼ਨ ਗੱਲ ਤੇ ਲੱਗ ਗਈ ਉਹ ਕੀ ਕਰੀ ਤੇ ਹੁਣ ਡਾਕਟਰ ਤੁਹਾਨੂੰ ਮਿਲਿਆ ਜਾਂ ਨਹੀਂ ਨਾ ਮੈਨੂੰ ਉਹ ਆ ਗਿਆ ਪਾ ਲਾ ਕੇ ਦਸ ਦੱਤ ਹੋ ਗਿਆ ਨਿਕਲ ਗਿਆ ਕਿਹੜਾ ਹੋ ਗਿਆ ਲਗਾ ਜੀ ਨਿਊ ਲਾਈਫ ਆ ਦਸੇ ਪੁੱਤ ਮੈਂ ਨਿਊ ਲਾਈਫ ਬੋਲੋ ਭਾਈ ਨਿਊ ਲਾਈਫ ਆਓ ਭਾਈ ਆਹ ਇੱਕ ਲੇਡੀ ਦੇ ਗੋਡੇ ਦਾ ਆਪਰੇਸ਼ਨ ਹੋਇਆ ਉਹ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਅੱਜ ਤੋਂ ਛੁੱਟੀ ਦੇ ਲੱਗੇ ਦੋ ਆ ਸਾਡੇ ਲਈ ਲੇਡੀ ਐਕਸਪਾਇਰ ਹੋ ਗਈਆਂ ਮੂੰਹ ਦੇ ਇਸ ਦੇ ਦੋਸ ਹੋਏ ਉਹ ਇਨਾਲੇ ਤੰਨਾ ਲਗਾਇਆ ਹੋਇਆ ਤੇ ਬਾਕੀ ਡਾਕਟਰ ਸਭ ਹੀ ਕੋਲੇ ਆ ਰਹੇ ਜੋ ਵੀ ਕਰ ਲੋਏ ਕੀ ਫਿਰ ਉਹ ਗੱਲ ਕਰ ਲੈਣਗੇ ਜੋ ਵੀ ਦੋਸ਼ੀ ਪਾਇਜੇਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਤੁਸੀਂ ਗਏ ਹੋ ਸਰ ਹਸਪੀਟਲ ਦੇ ਵਿੱਚ ਅਵੇਲੇਬਲ ਮਿਲੇ ਡਾਕਟਰ ਸਾਹਿਬ ਅਗਰਿੰਦਰ ਨਸੀਬ ਵੀ ਆ ਗਏ ਸਾਰੇ ਆ ਗਏ ਆ ਇਹ ਮੇਨ ਡਾਕਟਰ ਜਿਹੜੇ ਇਪੂਂਦਿਆ ਉਹਨਾਂ ਨੂੰ ਰਿਮਾਂਡ ਕਰ ਰਹੇ ਆ ਜਨਜੀਤ ਸਿੰਘ ਦੇ ਸਾਹਮਣੇ ਆਇਆ ਵਿੱਚ ਕਾਰ ਦਾ ਘਟਣਾ ਨਹੀਂ ਜੀ ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਸਮਤਾਮ ਕਾਰਵਾਈ ਕੀਤੀ ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਪਰਿਵਾਰ ਵੱਲੋਂ ਖਿਲਾਫ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੇ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦੇਣੇ ਆ ਫਿਰ ਉਹ ਵੀ ਪਰਿਵਾਰ ਅੱਗੇ ਜਾਏਗਾ ਉਸ ਤੱਕ ਕਾਰਵਾਈ ਤੇ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਹੇ ਕਿ ਉਹ ਭੱਜ ਗਏ ਆ ਹਸਪਤਲ ਛੱਡ ਗਏ ਉਹਨਾਂ ਹੀ ਡਾਕਟਰ ਸਾਹਿਬ ਉਹ ਗਏ ਸੀ ਕੰਮ ਕੀ ਦੇ ਦੇ ਉਹਨਾਂ ਨੂੰ ਬੁਲਾ ਰਹੇ ਆ ਵਾਪਸ ਆ ਰਹੇ ਆ ਜੀ ਠੀਕ ਹੈ ਥੈਂਕ ਯੂ